ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੀਆਂ ਸੂਬੇ 'ਚ ਨਿਵੇਸ਼ ਲਿਆਉਣ ਦੀਆਂ ਕੋਸ਼ਿਸ਼ਾਂ ਨੂੰ ਬੂਰ ਪੈ ਰਿਹਾ ਹੈ। ਨਿਵੇਸ਼ਕ ਵੱਡੇ ਪੱਧਰ ਤੇ ਸੂਬੇ 'ਚ ਨਿਵੇਸ਼ ਕਰਨ 'ਚ ਰੁਚੀ ਦਿਖਾ ਰਹੇ ਹਨ, ਜਿਸ ਕਰਕੇ ਲੱਖਾਂ ਨੌਜਵਾਨਾਂ ਲਈ ਰੋਜ਼ਗਾਰ ਦੇ ਰਸਤੇ ਵੀ ਖੁੱਲ੍ਹੇ ਹਨ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਸੂਬੇ 'ਚ ਇੰਡਸਟਰੀ ਤੇ ਨਿਵੇਸ਼ਕਾਂ ਨੂੰ ਖਿੱਚਣ ਲਈ ਵੱਡੇ ਉਦਮ ਕੀਤੇ ਜਾ ਰਹੇ ਨੇ, ਜਿਸ ਦਾ ਨਤੀਜਾ ਇਹ ਨਿਕਲਿਆ ਕਿ ਇਨਵੈਸਟ ਪੰਜਾਬ ਰਾਹੀਂ ਸੂਬੇ 'ਚ ਹੁਣ ਤੱਕ ਸੱਤਰ ਹਜ਼ਾਰ ਕਰੋੜ ਰੁਪਏ ਤੋਂ ਵੱਧ ਦਾ ਨਿਵੇਸ਼ ਹੋ ਚੁੱਕਿਆ ਹੈ। ਸੂਬੇ ਵਿੱਚ ਨਿਵੇਸ਼ਕਾਂ ਦੀ ਭਲਾਈ ਲਈ ਸਿੰਗਲ ਵਿੰਡੋ ਸਿਸਟਮ ਵਾਲੀ ਉਦਯੋਗਿਕ ਪੱਖੀ ਨੀਤੀ ਵੀ ਤਿਆਰ ਕੀਤੀ ਗਈ ਹੈ। ਪੰਜਾਬ ਸਰਕਾਰ ਦੀਆਂ ਅਜਿਹੀਆਂ ਨੀਤੀਆਂ ਕਾਰਨ ਹੀ ਨਿਵੇਸ਼ਕ ਸੂਬੇ 'ਚ ਵਾਪਸ ਆ ਰਹੇ ਹਨ, ਜਿਸ ਨਾਲ ਪੰਜਾਬ 'ਚ ਨਾ ਸਿਰਫ ਕਾਰੋਬਾਰ ਸਥਾਪਿਤ ਹੋ ਰਹੇ ਹਨ, ਸਗੋਂ ਲੱਖਾਂ ਨੌਜਵਾਨਾਂ ਲਈ ਰੋਜ਼ਗਾਰ ਦੇ ਰਾਹ ਵੀ ਖੁੱਲ੍ਹੇ ਹਨ।
ਮੈਂ ਕਿਹਾ ਸੀਗਾ ਕਿ ਬਾਹਰਲੇ ਮੁਲਕਾਂ ਦੀਆਂ ਕੰਪਨੀਆਂ ਇੱਥੇ ਆਉਣਗੀਆਂ, ਉਦੋਂ ਸ਼ਾਇਦ ਕੁਝ ਬੰਦੇ ਮਜ਼ਾਕ ਸਮਝਦੇ ਸੀ। ਮੈਨੂੰ ਹੁਣੇ ਮੈਸੇਜ ਆਇਆ, ਗੁਰਲਾਲ ਨੇ ਪੜ੍ਹਾਇਆ, ਉਹ ਕਹਿੰਦਾ ਕਿ ਮਾਨ ਸਾਹਿਬ ਧੰਨਵਾਦ, ਮਾਰੇ ਇਲਾਕੇ ਮੈਂ ਗੋਰੇ ਆ ਗਏ। ਇਨਵੈਸਟ ਪੰਜਾਬ ਦੀ ਉੱਥੇ ਅਸੀਂ ਜਾ ਕੇ ਗੱਲ ਕਹੀ ਕਿ ਤੁਸੀਂ ਪੰਜਾਬ ਇੱਕ ਵਾਰੀ ਆ ਕੇ ਦੇਖ ਲਓ, ਮੈਨੂੰ ਇੰਨਾ ਪਤਾ ਹੈ ਇੱਕ ਵਾਰੀ ਤੁਸੀਂ ਆ ਕੇ ਦੇਖ ਲਓਗੇ ਤੁਹਾਡਾ ਜਾਣ ਨੂੰ ਜੀ ਨਹੀਂ ਕਰੂਗਾ। ਔਰ ਇਹ ਧਰਤੀ ਇਦਾਂ ਦੀ ਬਰਕਤ ਵਾਲੀ ਹੈ, ਜਿਹੜਾ ਇੱਥੇ ਆ ਗਿਆ, ਜਿਹਨੇ ਇੱਟ ਲਾ ਲਈ ਇੱਥੇ, ਉਹ ਘਾਟਾ ਨਹੀਂ ਖਾਂਦਾ ਵਾ।
ਸਰਕਾਰ ਸਿਹਤ ਸੇਵਾਵਾਂ ਨੂੰ ਲੈ ਕੇ ਅਪਗ੍ਰੇਡ ਕਰਦੀ ਹੋਈ ਨਜ਼ਰ ਆ ਰਹੀ ਹੈ। ਉੱਥੇ ਹੀ ਅੱਜ ਪਟਿਆਲਾ ਦੀ ਗੱਲ ਕੀਤੀ ਹੈ, ਪਟਿਆਲਾ ਦੇ ਵਿੱਚ ਵੀ ਅਪਗ੍ਰੇਡ ਕਰਨ ਵਾਸਤੇ ਡਾਕਟਰ ਬਲਬੀਰ ਖੁਦ ਪਹੁੰਚੇ ਹੋਏ ਨੇ। ਸਰ, ਅੱਜ ਉਦਘਾਟਨ ਕੀਤਾ ਗਿਆ ਹੈ ਤੇ ਕੀ ਕੁਛ ਜਿਹੜਾ ਹੈਗਾ ਡਿਸਪੈਂਸਰੀ ਨੂੰ ਦਿੱਤਾ ਗਿਆ?
ਦੇਖੋ, ਇੱਕ ਅਰਬਨ ਕਮਿਊਨਿਟੀ ਹੈਲਥ ਸੈਂਟਰ ਕਹਿੰਦੇ ਆ ਸੀ ਐਚ ਸੀ। ਇੱਥੇ ਐਕਸਰੇ ਸੀਗਾ, ਦਵਾਈਆਂ ਸੀਗੀਆਂ, ਡਾਕਟਰ ਸਟਾਫ ਹੈਗਾ ਸਾਰਾ। ਅਲਟਰਾਸਾਊਂਡ ਦੀ ਫੈਸਿਲਿਟੀ ਨਹੀਂ ਸੀ ਲੋਕਾਂ ਨੂੰ। ਮਾਤਾ ਕੌਸ਼ੱਲਿਆ ਉੱਥੇ ਲੰਬੀ ਵੇਟ ਹੁੰਦੀ ਆ ਜਾਂ ਮੈਡੀਕਲ ਕਾਲਜ ਜਾਣਾ ਪੈਂਦਾ ਸੀ, ਰਜਿੰਦਰਾ ਹਸਪਤਾਲ ਜਾਣਾ ਪੈਂਦਾ ਸੀ। ਹੁਣ ਇਹ ਜਿਹੜੀ ਅਲਟਰਾਸਾਊਂਡ ਦੀ ਫੈਸਿਲਿਟੀ ਵੀ ਇੱਥੇ ਦੇ ਦਿੱਤੀ ਆ ਔਰ ਇਹਦੇ ਵਾਸਤੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਬੜੀ ਦਿਆਨਤਦਾਰੀ ਨਾਲ ਸਾਨੂੰ ਪੈਸੇ ਵੀ ਦੇ ਦਿੱਤੇ ਆ। ਇਹਦੇ ਉੱਪਰ ਇੱਕ ਮੰਜ਼ਿਲ ਹੋਰ ਬਣੇਗੀ, ਜਿਹਦੇ ਨਾਲ ਅਸੀਂ ਜੱਚਾ ਬੱਚਾ ਸਰਵਿਸਿਜ਼ ਇੱਥੇ ਹੋਰ ਬਿਹਤਰ ਕਰਾਂਗੇ।
ਸਰ, ਜਿਸ ਤਰ੍ਹਾਂ ਕਿ ਬੈੱਡ ਦੀ ਸੁਵਿਧਾ ਉਹ ਵੀ ਇੱਥੇ ਕਰੀਏ?
ਉਹ ਵੀ ਹੋਏਗੀ ਜੀ, ਜਿਹੜੀ ਉੱਪਰ ਮੰਜ਼ਿਲ ਬਣੇਗੀ ਲਿਫਟ ਵੀ ਲੱਗੇਗੀ, ਵਧੀਆ ਲੱਗੇਗੀ ਔਰ ਜਿਹੜੀ ਉੱਪਰ ਜਿਹੜੇ ਬੈੱਡਸ ਆ ਸਾਰੇ ਵਾਰਡਸ ਬਣਨਗੇ ਉੱਪਰ, ਆਪਰੇਸ਼ਨ ਥੀਏਟਰ ਜਿਹੜਾ ਮਾਡਰਨ ਆਪਰੇਸ਼ਨ ਥੀਏਟਰ ਔਰ ਵਾਰਡ ਸਾਰੇ ਬਣਨਗੇ।
ਸਰ, ਜਿਸ ਤਰ੍ਹਾਂ ਕਿ ਪਿੰਡਾਂ ਦੇ ਵਿੱਚ ਕੰਪਲੇਂਟਾਂ ਆਉਂਦੀਆਂ ਨੇ ਕਿ ਡਾਕਟਰ ਅਵੇਲੇਬਲ ਨਹੀਂ ਹੁੰਦੇ, ਕਿ ਉੱਥੇ ਵੀ ਜਿਸ ਤਰ੍ਹਾਂ ਕਿ ਡਿਸਪੈਂਸਰੀ ਨੂੰ ਅਪਗ੍ਰੇਡ ਕੀਤਾ ਜਾਏਗਾ?
ਨਹੀਂ, ਆਲਰੇਡੀ ਅਸੀਂ ਜਿਹੜੇ ਮੁਹੱਲਾ ਕਲੀਨਿਕ ਹੈ ਉਹ ਅਪਗ੍ਰੇਡਡ ਵਰਸ਼ਨ ਹੈ, ਜਿੱਥੇ ਡਾਕਟਰ ਵੀ ਹੈ, ਕਲੀਨਿਕਲ ਅਸਿਸਟੈਂਟ ਵੀ ਹੈ, ਫਾਰਮਾਸਿਸਟ ਵੀ ਹੈ ਔਰ ਇੱਕ ਉਹਨਾਂ ਦਾ ਹੈਲਪਰ ਵੀ ਹੈ ਔਰ ਅੱਸੀ ਦਵਾਈਆਂ ਔਰ ਅਠੱਤੀ ਡਾਇਗਨੋਸਟਿਕ ਟੈਸਟ ਹੈ। ਪਹਿਲੀ ਵਾਰੀ ਹੈ ਕਿ ਡਿਸਪੈਂਸਰੀ 'ਚ ਟੈਸਟ ਹੋ ਰਹੇ ਆ। ਸਾਫ਼ ਸੁਥਰੀ ਬਿਲਡਿੰਗ ਹੈ, ਵਾਸ਼ਰੂਮ ਹੈ, ਸਾਰਾ ਕੁਛ ਹੈ ਉਹਦੇ 'ਚ। ਉਹਦੇ 'ਚ ਅਸੀਂ ਪੇਸ਼ੈਂਟ ਫੀਡਬੈਕ ਸ਼ੁਰੂ ਕਰਤੀ ਆ। ਅਸੀਂ ਸਿੱਧੇ ਮਰੀਜ਼ ਨਾਲ ਗੱਲ ਕਰਕੇ ਉਹਨਾਂ ਦੇ ਟੈਲੀਫੋਨ ਨੰਬਰ ਆਉਂਦੇ ਆ। ਡੇਲੀ ਜਿਹੜਾ ਹੈਗਾ ਸਾਡੇ ਕੋਲੇ ਮਤਲਬ ਜਿਹੜੇ ਫੀਡਬੈਕ ਔਨ ਰੈਗੂਲਰ ਬੇਸਿਸ ਤੇ ਅਸੀਂ ਲੈ ਰਹੇ ਹਾਂ। ਮੈਂ ਵੀ ਲੈ ਰਿਹਾ, ਮੇਰਾ ਜਿਹੜਾ ਸਾਰਾ ਸਟਾਫ ਹੈ ਜਿਹੜਾ ਉਹ ਸਾਰੇ ਲੈ ਰਹੇ ਆ। ਮਰੀਜ਼ਾਂ ਨੂੰ ਸਿੱਧਾ ਪੁੱਛ ਰਿਹਾ। ਜਿਹੜੇ ਜਿਹੜੇ ਡਾਕਟਰ ਪਹਿਲਾਂ ਹੁੰਦੇ ਸੀ ਨਾ, ਅਣਗਹਿਲੀ ਥੋੜ੍ਹੀ ਮੋਟੀ ਕਰਦੇ ਸੀ, ਹੁਣ ਕੋਈ ਨਹੀਂ ਕਰ ਰਿਹਾ। ਬਹੁਤ ਸੁਧਾਰ ਆ ਰਿਹਾ, ਤੁਸੀਂ ਦੇਖੋਗੇ ਆਉਣ ਵਾਲੇ ਅਸੀਂ ਨਵੇਂ ਨਵੇਂ ਫੀਚਰਸ ਐਡ ਕਰ ਰਹੇ
ਸਰ, ਡੇਂਗੂ ਨੂੰ ਦੇਖਿਆ ਜਾਏ, ਡੇਂਗੂ ਦੇ ਮਰੀਜ਼ ਹੁਣ ਕ- ਘਟਣੇ ਸ਼ੁਰੂ ਹੋਏ ਨੇ?
ਹਾਂ। ਬਿਲਕੁਲ ਹੋ ਗਿਆ ਜੀ। ਅਸੀਂ ਇਸ ਵਾਰੀ ਸਾਡੇ ਵੈਸੇ ਵੀ ਪੰਜਾਹ ਤੋਂ ਸੱਠ ਪਰਸੈਂਟ ਜਿਹੜੀ ਹੈ ਉਹ ਡੇਂਗੂ ਦੇ ਕੇਸਸ ਘਟਿਆ ਸੀ। ਹਰ ਸ਼ੁੱਕਰਵਾਰ ਡੇਂਗੂ ਤੇ ਵਾਰ ਜੋ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਕੰਪੇਨ ਸ਼ੁਰੂ ਕੀਤੀ ਸੀ। ਅਸੀਂ ਇਸ ਵਾਰੀ ਨਰਸਿੰਗ ਸਟੂਡੈਂਟ ਪੰਜਾਹ ਹਜ਼ਾਰ ਤੋਂ ਕਰੀਬ ਜਿਹੜੇ ਮੈਡੀਕਲ ਸਟੂਡੈਂਟਸ, ਉਹਨਾਂ ਨੂੰ ਟ੍ਰੇਨਿੰਗ ਕੀਤੀ ਆ। ਸਕੂਲਾਂ ਵਿੱਚ ਗਏ ਆ, ਕਾਲਜਾਂ 'ਚ ਗਏ ਆ। ਅਗਲੇ ਸਾਲ ਸਾਡਾ ਟਾਰਗੇਟ ਬਹੁਤ ਵੱਡਾ ਹੈਗਾ ਕਿ ਅਸੀਂ ਹਰ ਇੱਕ ਜਿਹੜਾ ਬੱਚਾ ਸਕੂਲ 'ਚ ਆ ਜਾਂ ਕਾਲਜ 'ਚ ਆ, ਉਹਨੂੰ ਦੱਸ ਦੇਣਾ ਵੀ ਡੇਂਗੂ ਹੁੰਦਾ ਕਿਵੇਂ ਆ, ਚਿਕਨਗੁਨੀਆ, ਮਲੇਰੀਆ ਹੁੰਦਾ ਕਿਵੇਂ ਆ, ਜਿਹਨੂੰ ਜਿਹਨੂੰ ਅਸੀਂ ਵੈਕਟਰ ਬੋਰਨ ਡਿਜ਼ੀਜ਼ ਕਹਿੰਦੇ ਆ। ਇਸੇ ਤਰ੍ਹਾਂ ਲਾਈਫ ਸਟਾਈਲ ਡਿਜ਼ੀਜ਼ ਬਾਰੇ, ਫਸਟ ਏਡ, ਇਹ ਸਾਰੀ ਬੱਚਿਆਂ ਨੂੰ ਅਸੀਂ ਟ੍ਰੇਨਿੰਗ ਦੇਣ ਜਾ ਰਹੇ ਹਾਂ। ਇਹ ਬੜਾ ਮੈਸਿਵ ਆਪਰੇਸ਼ਨ ਹੈ ਜੀ। ਇੱਕ ਸਾਲ ਦਾ ਸਾਡਾ ਟਾਰਗੇਟ ਹੈ, ਅਸੀਂ ਬੱਚਿਆਂ ਨੂੰ ਟ੍ਰੇਨ ਕਰ ਦੇਣਾ ਤੇ ਇਹ ਬਿਮਾਰੀਆਂ ਦੀ ਜਿਹੜਾ ਡਿਜ਼ੀਜ਼ ਬਰਡਨ ਹੈ, ਇਹ ਅਸੀਂ ਮਤਲਬ ਇਹਨੂੰ ਸੱਠ ਸੱਤਰ ਪਰਸੈਂਟ ਘਟਾ ਦੇਣਾ। ਅਸੀਂ ਐਕਸੀਡੈਂਟ ਸਾਡੇ ਘੱਟ ਗਏ ਆ ਜੀ ਫਰਿਸ਼ਤੇ ਸਕੀਮ ਨਾਲ, ਔਰ ਜਿਹੜੀ ਸੜਕ ਸੁਰੱਖਿਆ ਫੋਰਸ ਹੈ ਔਰ ਜਿਹੜੀਆਂ ਅਸੀਂ state of the art ambulances ਦਿੱਤੀਆਂ, ਜਿਹੜੀਆਂ ਅਠਵੰਜਾ ਐਂਬੂਲੈਂਸਸ ਦਿੱਤੀਆਂ, ਉਹਦੇ ਨਾਲ ਸਾਡੀ ਜਿਹੜੀ ਰੋਡ ਫੈਟੈਲਿਟੀਜ਼ ਆ ਉਹ ਪੰਜਾਹ ਪਰਸੈਂਟ ਘੱਟ ਗਈ।
Sukhbir Badal ਤੇ ਹਮਲਾ ਹੁੰਦਾ, ਉਸ ਨੂੰ ਕਿਸ ਤਰ੍ਹਾਂ ਤੁਸੀਂ ਦੇਖਦੇ
ਦੇਖੋ, ਉਹਨੂੰ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਇਸ ਇਸ ਘਟਨਾ ਨੂੰ ਦੇਖਣਾ ਚਾਹੀਦਾ। ਸਖਤ ਤੋਂ ਸਖਤ ਸ਼ਬਦਾਂ 'ਚ ਮੈਂ ਉਹਦੀ ਨਿੰਦਾ ਕਰਦਾ। ਬਹੁਤ ਘਿਨਾਉਣੀ ਹਰਕਤ ਆ। ਕੋਈ ਵੀ ਗੁਰੂ ਦਾ ਸਿੰਘ ਗੁਰੂ ਘਰ ਜਾ ਕੇ ਇਹੋ ਜਿਹੀ ਹਰਕਤ ਕਰ ਨਹੀਂ ਸਕਦਾ। ਉਹ ਬੰਦਾ ਧਾਰਮਿਕ ਹੈ ਹੀ ਨਹੀਂ ਹੈ, ਉਹ ਮਾਫੀ ਦੇ ਕਾਬਿਲ ਵੀ ਨਹੀਂ ਹੈ। ਮਤਲਬ ਉਹਨੇ ਬਹੁਤ ਵੱਡਾ ਗੁਨਾਹ ਕੀਤਾ। ਉਹਨੇ ਉਹ ਸਾਰੀ ਸਾਜ਼ਿਸ਼ ਕੀ ਹੈ, ਉਹ ਬੰਦਾ ਫੜਿਆ ਗਿਆ, ਉਹਦੇ ਪਿੱਛੇ ਕੌਣ ਹੈ, ਕਿਹੜੀਆਂ ਤਾਕਤਾਂ ਹੈਗੀਆਂ, ਸਾਰੇ ਫੜੇ ਜਾਣਗੇ। ਇਹ ਪੰਜਾਬ ਨੂੰ ਕਾਲੇ ਦੌਰ ਵੱਲ ਧੱਕਣਾ ਚਾਹੁੰਦੇ ਆ। ਇਹ ਪੰਜਾਬ ਦੇ ਲੋਕ ਬਿਲਕੁਲ ਬਰਦਾਸ਼ਤ ਨਹੀਂ ਕਰਨਗੇ। ਸਾਰੇ ਪੰਜਾਬੀ, ਸਾਰੇ ਧਰਮਾਂ ਦੇ ਲੋਕ ਇਕੱਠੇ ਆ। ਅਸੀਂ ਅਸੀਂ ਬਿਲਕੁਲ ਜਿਹੜਾ ਹੈਗਾ ਇਹ ਇਹਦੀ ਨਿੰਦਾ ਕਰਦੇ ਹਾਂ ਔਰ ਜਿਹੜੀ ਪੰਜਾਬ ਪੁਲਿਸ ਹੈ, ਉਹਨਾਂ ਨੇ ਬਹੁਤ ਮੁਸਤੈਦੀ ਦੇ ਨਾਲ ਇੱਕ ਬਹੁਤ ਵੱਡਾ ਦੁਖਾਂਤ ਹੋਣ ਤੋਂ ਬਚਾਇਆ, ਬਹੁਤ ਵੱਡਾ ਘਟਨਾ ਨੂੰ ਜਿਹੜਾ ਵਾਪਰਨ ਤੋਂ ਰੋਕਿਆ ਹੈਗਾ। ਉਹਨਾਂ ਦੀ ਸ਼ਲਾਘਾ ਵੀ ਬਣਦੀ ਹੈ ਔਰ ਸਤਿਗੁਰ ਸੱਚੇ ਪਾਤਸ਼ਾਹ ਦਾ ਕਿਰਪਾ ਹੋਈ ਹੈ, ਉਹਨਾਂ ਨੇ ਆਪ ਹੀ ਹੱਥ ਦੇ ਕੇ ਜਿਹੜਾ ਹੈਗਾ ਉਹ ਪੰਜਾਬ ਨੂੰ ਇੱਕ ਹੋਰ ਦੁਖਾਂਤ ਤੋਂ ਬਚਾਇਆ।
ਕੱਲ੍ਹ ਕਿਸਾਨ ਦਿੱਲੀ ਵੱਲ ਨੂੰ ਕੂਚ ਕਰ ਰਹੇ ਨੇ, ਉਹਨੂੰ ਕਿਸ
ਦੇਖੋ, ਕਿਸਾਨ ਪਿਛਲੇ ਦਸ ਮਹੀਨੇ ਤੋਂ ਇੱਥੇ ਬੈਠੇ ਹੋਏ ਆ, ਤੇਰਾਂ ਮਹੀਨੇ ਪਹਿਲਾਂ ਬੈਠੇ ਰਹੇ। ਸਾਡੇ ਪ੍ਰਧਾਨ ਮੰਤਰੀ ਜੀ ਚੰਡੀਗੜ੍ਹ ਆ ਕੇ ਮਤਲਬ ਵਾਪਸ ਚਲੇ ਜਾਂਦੇ ਆ, ਕੀ ਉਹ ਪੰਜ ਮਿੰਟ, ਸਿਰਫ ਪੰਜ ਮਿੰਟ, ਦੋ ਮਿੰਟ ਕਿਸਾਨਾਂ ਵਾਸਤੇ ਨਹੀਂ ਕੱਢ ਸਕਦੇ ਸੀ? ਦੋ ਮਿੰਟ ਮਿਲ ਲੈਂਦੇ, ਉਹਨਾਂ ਨੂੰ ਪਿਆਰ ਨਾਲ ਸਮਝਾ ਦਿੰਦੇ, ਉਹਨਾਂ ਦੀ ਗੱਲ ਮੰਨ ਲੈਂਦੇ, ਕੁਛ ਆਪਣੀ ਮਨਾ ਲੈਂਦੇ। ਇਹ ਪ੍ਰਧਾਨ ਮੰਤਰੀ ਦਾ ਫਰਜ਼ ਨਹੀਂ ਹੈ? ਇਹ ਪ੍ਰਧਾਨ ਮੰਤਰੀ ਦਾ ਕੰਮ। ਜੇ ਪ੍ਰਧਾਨ ਮੰਤਰੀ ਇਨੀਸ਼ੀਏਟਿਵ ਲੈਂਦੇ, ਹੋਮ ਮਿਨਿਸਟਰ ਆ ਕੇ ਗਏ ਜੀ, ਕੀ ਕਰਕੇ ਗਏ ਜੀ? ਜੇ ਲੋਕਾਂ ਦੀ ਗੱਲ ਨਹੀਂ ਸੁਣਨੀ, ਜੇ ਕਿਸਾਨਾਂ ਦੀ, ਮਜ਼ਦੂਰਾਂ ਦੀ ਜਾਂ ਦੁਕਾਨਦਾਰਾਂ ਦੀ, ਵਪਾਰੀਆਂ ਦੀ, ਕਰਮਚਾਰੀਆਂ ਦੀ, ਜੇ ਤੁਸੀਂ ਇਹਨਾਂ ਦੀ ਗੱਲ ਨਹੀਂ ਸੁਣਨੀ, ਤੁਸੀਂ ਕਿਹਦੇ ਵਾਸਤੇ ਕੰਮ ਕਰ ਰਹੇ ਹੋ? ਤੁਸੀਂ ਅਡਾਨੀਆਂ ਅੰਬਾਨੀਆਂ ਵਾਸਤੇ ਕੰਮ ਕਰ ਰਹੇ ਹੋ। ਇਹਨਾਂ ਦੀ ਗੱਲ ਸੁਣੋ, ਇਹ ਜਨਤਾ ਹੈ, ਤੁਹਾਨੂੰ ਇਹਨਾਂ ਨੇ ਬਿਠਾਇਆ ਉਸ ਕੁਰਸੀ ਤੇ।
ਅ, ਪਟਿਆਲਾ ਵਿਖੇ ਅੱਜ ਜਿਹੜਾ ਹੈਗਾ ਉਦਘਾਟਨ ਕਰਨ ਵਾਸਤੇ ਪਟਿਆਲਾ ਡਿਸਪੈਂਸਰੀ ਦੇ ਵਿੱਚ ਅ, ਡਾਕਟਰ ਬਲਬੀਰ ਸਿਹਤ ਮੰਤਰੀ ਆਪ ਖੁਦ ਪਹੁੰਚੇ ਨੇ ਤੇ ਅਲਟਰਾਸਾਊਂਡ ਜਿਹੜੇ ਹੈਗੇ ਇਹਨਾਂ ਨੂੰ ਦਿੱਤੇ ਤੇ ਨਾਲ ਹੀ ਜਿਹੜੇ ਕਿ ਹੋਰ ਬੈੱਡ ਦੀ ਸੁਵਿਧਾ ਜਿਹੜੀ ਆ ਇਹ ਡਿਸਪੈਂਸਰੀ ਨੂੰ ਦਿੱਤੀਆਂ ਗਈਆਂ ਨੇ ਤੇ ਹੋਰ ਵੀ ਜਿਹੜੀ ਡਿਸਪੈਂਸਰੀ ਹੈ ਉਹਨਾਂ ਨੂੰ ਅਪਗ੍ਰੇਡ ਕੀਤਾ ਜਾਏਗਾ। ਪਟਿਆਲਾ ਤੋਂ ਕੈਮਰਾਮੈਨ ਗੁਰਪ੍ਰੀਤ ਦੇ ਨਾਲ ਕੁਲਿੰਦਰ ਘੁੰਮਣ ਦੀ ਰਿਪੋਰਟ।